ਬਰੈਂਪਟਨ ਵਾਲੇ ਖਾਸ ਕਰਕੇ ਤੁਸੀਂ ਨਾ ਅੱਜ ਕੱਲ੍ਹ ਇੱਕ ਚੀਜ਼ ਬਹੁਤ ਸੁਣ ਰਹੇ ਹੋ ਮਾਰਕੀਟ ਦੇ ਵਿੱਚ, ਸਰਕਾਰ ਤੁਹਾਨੂੰ ਗ੍ਰਾਂਟ ਦਿੰਦੀ ਆ 75,000 ਤੱਕ, 50,000 ਡਾਲਰ ਤੱਕ। ਸੋ ਇਸ ਦੇ ਪਿੱਛੇ ਕਿੱਡਾ ਕੁ ਵੱਡਾ ਜਿਹੜਾ ਸੱਚ ਹੈਗਾ, ਮੋਸਟਲੀ ਆਪਾਂ ਨੂੰ ਪਤਾ ਨਹੀਂ ਤੇ ਮੈਨੂੰ ਵੀ ਪਹਿਲਾਂ ਕਲੀਅਰ ਹੈ ਨਹੀਂ ਸੀਗਾ ਕਿਉਂ ਦੇ ਰਹੀ ਆ, ਮਤਲਬ ਕੀ ਗੱਲ ਆ ਪਿੱਛੇ ਇਹਦੇ। ਸਰਕਾਰ ਨੂੰ ਕਿਹਾ ਤੇ ਤੁਹਾਨੂੰ ਇਦਾਂ ਹੀ 70 ਤੋਂ 75,000 ਡਾਲਰ ਮਿਲ ਗਿਆ ਹਰੇਕ ਨੂੰ, ਕੋਈ ਇਦਾਂ ਹੀ ਹੈ, ਕੋਈ ਕੁਝ ਹੋਰ ਇਹਦੇ ਪਿੱਛੇ? ਪਤਾ ਹੀ ਲੱਗ ਗਿਆ ਹੋਣਾ ਕਿ ਕਿੱਡਾ ਵੱਡਾ ਸਕੈਮ ਮੋਸਟਲੀ ਸਾਡੇ ਨਾਲ ਲੋਕ ਕਰਦੇ ਨੇ ਕਿ ਸਾਨੂੰ ਰੀਲ 'ਚ ਦਿਖਾ ਦਿੰਦੇ ਨੇ ਕਿ ਤੁਹਾਨੂੰ 75,000 ਡਾਲਰ ਮਿਲੂਗਾ। ਹਰ ਇੱਕ ਨੂੰ 75,000 ਨਹੀਂ ਮਿਲਦਾ ਤੇ ਪੜ੍ਹਨਾ ਪੈਂਦਾ, ਇਹ ਕੋਈ ਦੱਸਦਾ ਨਹੀਂ ਹੈਗਾ। ਸੋ ਦੋਸਤੋ, ਬਰੈਂਪਟਨ ਵਾਲੇ ਖਾਸ ਕਰਕੇ ਤੁਸੀਂ ਨਾ ਅੱਜ ਕੱਲ੍ਹ ਇੱਕ ਚੀਜ਼ ਬਹੁਤ ਸੁਣ ਰਹੇ ਹੋ ਮਾਰਕੀਟ ਦੇ ਵਿੱਚ, ਤੁਹਾਨੂੰ ਰੀਲਾਂ ਸਾਹਮਣੇ ਆਉਂਦੀਆਂ ਹੋਣਗੀਆਂ, ਜਿਹਦੇ ਸੰਬੰਧ 'ਚ ਮੈਂ ਵੀ ਇੱਕ ਰੀਲ ਪਾਈ ਸੀਗੀ ਕਿ ਸਰਕਾਰ ਤੁਹਾਨੂੰ ਗ੍ਰਾਂਟ ਦਿੰਦੀ ਆ 75,000 ਤੱਕ, 50,000 ਡਾਲਰ ਤੱਕ। ਸੋ ਇਸ ਦੇ ਪਿੱਛੇ ਕਿੱਡਾ ਕੁ ਵੱਡਾ ਜਿਹੜਾ ਸੱਚ ਹੈਗਾ, ਮੋਸਟਲੀ ਆਪਾਂ ਨੂੰ ਪਤਾ ਨਹੀਂ ਤੇ ਮੈਨੂੰ ਵੀ ਪਹਿਲਾਂ ਕਲੀਅਰ ਹੈ ਨਹੀਂ ਸੀਗਾ। ਅੱਜ ਆਪਾਂ ਨੈਕਸਟ ਸਟੈਪ ਨੈਕਸਸ ਵਾਲੀ ਟੀਮ ਕੋਲੇ ਆਏ ਆ, ਆਪਣੇ ਕੋਲੇ ਹੈਗੇ ਬਾਈ ਜੀ ਬੈਠੇ ਨੇ ਤੇ ਪ੍ਰੋਪਰ ਐਕਸਪਲੇਨ ਕਰਨਗੇ ਅਸਲ ਦੇ ਵਿੱਚ ਗ੍ਰਾਂਟ ਦੇ ਪਿੱਛੇ ਗੱਲ ਕੀ ਆ, ਗ੍ਰਾਂਟ ਕਿੱਦਾਂ ਮਿਲਦੀ ਆ, ਕੀ ਕੀ ਇਹਦੇ ਲੂਪ ਹੋਲ ਨੇ ਤੇ ਕੀ ਅਸਲ ਦੇ ਵਿੱਚ ਸੱਚਾਈ ਕੀ ਆ ਅਸਲ ਦੇ ਵਿੱਚ। ਸੋ ਬਾਈ ਜੀ ਦਾ welcome ਕਰਦੇ ਆ। ਸੋ ਅੰਕੁਸ਼ ਬਾਈ ਜੀ, ਪਹਿਲਾ ਹੀ ਸਵਾਲ ਆਪਣਾ, ਜਿਹੜਾ ਗ੍ਰਾਂਟ ਮਿਲਦੀ ਆ ਇਹ ਸਰਕਾਰ ਦਿੰਦੀ ਕਿਉਂ ਆ ਤੇ ਇਹਦੇ ਵਿੱਚ ਉਦਾਂ ਕਿਉਂ ਦੇ ਰਹੀ ਆ, ਮਤਲਬ ਕੀ ਗੱਲ ਆ ਪਿੱਛੇ ਇਹਦੇ?
ਹਾਂਜੀ ਭਾਈ, ਜਿਹੜੀ ਸਰਕਾਰ ਆ, ਜਿਹੜੀ ਸਰਕਾਰ ਦੀ ਜੌਬ ਆ ਕਿ ਉਹਨਾਂ ਦੇ ਉਹ ਰੈਜ਼ੀਡੈਂਟਸ ਲਈ ਕੰਮ ਕਰੇ, ਉਹਨਾਂ ਨੂੰ ਗਰੋ ਕਰੇ। ਇਹ ਗ੍ਰਾਂਟ ਬੇਸਿਕਲੀ ਰੈਜ਼ੀਡੈਂਟਸ ਨੂੰ ਤਾਂ ਮਿਲ ਰਹੀ ਹੈ ਜਿਹੜੇ ਵੀ ਆਪਣੇ ਸਕਿੱਲ ਅਪਗ੍ਰੇਡ ਕਰਨਾ ਚਾਹੁੰਦੇ ਆ, ਅੱਗੇ ਪੜ੍ਹਨਾ ਚਾਹੁੰਦੇ ਆ, ਲਾਈਫ ਨੂੰ ਇੰਪਰੂਵ ਕਰਨਾ ਚਾਹੁੰਦੇ ਆ, ਕਰੀਅਰ ਚੇਂਜ ਕਰਨਾ ਚਾਹੁੰਦੇ ਹੋ। ਸੋ ਗਵਰਨਮੈਂਟ ਉਹਨਾਂ ਨੂੰ ਸਪੋਰਟ ਕਰਦੀ ਹੈ ਫਾਈਨੈਂਸ਼ੀਅਲੀ ਵੀ ਜੇ ਤੁਸੀਂ ਆਪਣੇ ਕਰੰਟ ਕਰੀਅਰ 'ਚ ਖੁਸ਼ ਨਹੀਂ ਹੋ ਜਾਂ you want to improve ਜਾਂ ਅਪਗ੍ਰੇਡ ਕਰਨਾ, ਉਹਦੇ ਲਈ ਪੈਸੇ ਦਿੰਦੀ ਹੈ। ਕਿਉਂਕਿ ਪ੍ਰੋਬਲਮ ਇਹ ਆਂਦੀ ਹੈ ਕਿ ਲੋਕੀ ਕਰੀਅਰ ਚੇਂਜ ਕਰਨਾ ਤਾਂ ਬਹੁਤ ਚਾਹੁੰਦੇ ਆ ਜਾਂ ਉਹ ਆਪਣੀ ਕਰੰਟ ਸਿਚੁਏਸ਼ਨ 'ਚ ਹੈਪੀ ਨਹੀਂ ਹੁੰਦੇ, ਪਰ ਫਾਈਨੈਂਸ਼ੀਅਲੀ ਉਹ ਟਾਈਟ ਹੁੰਦੇ ਆ ਜਾਂ ਫਾਈਨੈਂਸ਼ੀਅਲ ਉਹਨਾਂ ਨੂੰ ਸਟੇਬਿਲਿਟੀ ਨਹੀਂ ਹੁੰਦੀ ਤੇ ਪੈਸਿਆਂ ਕਰਕੇ ਉਹ ਕਰ ਨਹੀਂ ਪਾਉਂਦੇ ਆਪਣੀ ਕਰੀਅਰ ਚੇਂਜ। ਤੇ ਗਵਰਨਮੈਂਟ ਦਾ ਇਨੀਸ਼ੀਏਟਿਵ ਤਾਂ ਹੀ ਆ ਕਿ ਜੇ ਤੁਹਾਨੂੰ ਪੈਸਿਆਂ ਵੱਲੋਂ ਕੋਈ ਵੀ ਪ੍ਰੋਬਲਮ ਆ ਜਾਂ ਅਸੀਂ ਸਪੋਰਟ ਕਰਾਂਗੇ ਤੇ ਤੁਸੀਂ ਇਸ ਪ੍ਰੋਗਰਾਮ ਦਾ ਬੈਨੀਫਿਟ ਲਓ and they just want to help you grow.
Okay, ਅਸਲ ਦੇ ਵਿੱਚ ਇਹਦੇ ਵਿੱਚ ਇਦਾਂ ਹੀ ਆ ਵੀ ਤੁਸੀਂ ਸਰਕਾਰ ਨੂੰ ਕਿਹਾ ਤੇ ਤੁਹਾਨੂੰ ਇਦਾਂ ਹੀ 70 ਤੋਂ 75,000 ਡਾਲਰ ਮਿਲ ਗਿਆ ਹਰੇਕ ਨੂੰ, ਕੋਈ ਇਦਾਂ ਹੀ ਆ, ਕੋਈ ਕੁਝ ਹੋਰ ਇਹਦੇ ਪਿੱਛੇ?
ਨਹੀਂ, ਇਹਦੇ ਪਿੱਛੇ ਕਾਫੀ ਫੈਕਟਰਸ ਇਨਵੋਲਵਡ ਆ। ਕਿਹੜੇ ਪਰਸਨ ਨੂੰ ਕਿੰਨੀ ਗ੍ਰਾਂਟ ਅਪਰੂਵ ਹੁੰਦੀ ਆ, ਉਹ ਡਿਪੈਂਡ ਕਰਦਾ ਉਹਨਾਂ ਦੀ ਇਨਕਮ ਤੇ, ਉਹਨਾਂ ਦੇ ਫੈਮਿਲੀ ਸਾਈਜ਼ ਤੇ, ਉਹਨਾਂ ਦੇ ਕਿੰਨੀਆਂ ਲਾਇਬਿਲਿਟੀਜ਼ ਆ ਜਾਂ ਉਹਨਾਂ ਦੇ ਡਿਪੈਂਡੈਂਟਸ ਹੈਗੇ ਆ ਕਿ ਨਹੀਂ।
ਠੀਕ ਆ।
So all those factors matter ਤੇ ਉਹਦੇ ਬਾਅਦ ਹੀ ਉਹਨਾਂ ਨੂੰ ਇੱਕ ਗ੍ਰਾਂਟ ਅਪਰੂਵ ਹੁੰਦੀ ਆ ਤੇ ਪ੍ਰੋਪਰ ਅਸੈਸਮੈਂਟ ਵੀ ਹੁੰਦੀ ਆ। ਹਾਂਜੀ, ਇਹ ਜ਼ਰੂਰ ਹੈ ਕਿ ਤੁਸੀਂ ਸੁਣਿਆ ਹੋਊਗਾ ਵੀਡੀਓਜ਼ 'ਚ ਵੀ ਲੋਕੀ ਵੀ ਪਾਉਂਦੇ, ਅਸੀਂ ਵੀ ਦੱਸਦੇ ਕਿ ਇਹਦੇ ਵਿੱਚ ਕੋਈ ਕ੍ਰੈਡਿਟ ਚੈੱਕ ਵਗੈਰਾ ਨਹੀਂ ਹੁੰਦਾ। That is true, absolutely no credit check, but ਫਿਰ ਵੀ ਤੁਹਾਡੀ ਨੋਟਿਸ ਆਫ ਅਸੈਸਮੈਂਟ ਲੱਗਦੀ ਆ, ਤੁਹਾਡੇ ਪ੍ਰੋਪਰ ਡਾਕੂਮੈਂਟਸ ਲੱਗਦੇ ਆ, ਉਹ ਅਸੈਸ ਹੁੰਦੇ ਆ, ਤੁਸੀਂ ਓਨਟਾਰੀਓ 'ਚ ਰਹਿੰਦੇ ਹੋਵੋ, ਇਹ ਸਾਰਾ ਕੁਝ ਅਸੈਸ ਹੋ ਕੇ ਫਿਰ ਤੁਹਾਨੂੰ ਇੱਕ ਅਮਾਉਂਟ ਅਪਰੂਵ ਹੁੰਦੀ ਹੈ and that's what you get.
Okay, ਜਦੋਂ ਅਮਾਉਂਟ ਤੁਹਾਡੀ ਅਪਰੂਵ ਹੋ ਗਈ, ਅਗਲਾ ਸਟੈਪ ਹੈਗਾ ਤੁਸੀਂ ਪੈਸੇ ਲੈ ਕੇ ਘਰੇ ਬਹਿ ਜਾਣਾ, ਇਦਾਂ ਹੀ ਆ?
ਨਹੀਂ, ਬਿਲਕੁਲ ਨਹੀਂ। ਅਮਾਉਂਟ ਅਪਰੂਵ ਹੋਈ ਹੈ ਜਿਹੜੀ, ਉਹ ਤੁਹਾਨੂੰ ਸਪੋਰਟ ਕਰਨ ਲਈ ਅਪਰੂਵ ਹੋਈ ਹੈ।
ਓਕੇ
ਸਪੋਰਟ ਇਹ ਹੈ ਕਿ ਤੁਸੀਂ ਕੰਫਰਟੇਬਲੀ ਐਜੂਕੇਸ਼ਨ ਆਪਣੀ ਪਰਸੂ ਕਰ ਸਕੋ।
ਓਕੇ, ਪੜ੍ਹਨਾ ਮਤਲਬ ਇਹ 'ਚ।
ਹਾਂਜੀ, ਇਹ ਐਜੂਕੇਸ਼ਨਲ ਗ੍ਰਾਂਟ ਹੀ ਹੈ, ਇਹ ਐਜੂਕੇਸ਼ਨਲ ਫੰਡਿੰਗ ਆ ਤੇ ਜੇ ਤੁਸੀਂ ਅਪਗ੍ਰੇਡ ਕਰਨਾ, ਤੁਹਾਨੂੰ ਪੜ੍ਹਨਾ ਤਾਂ ਪੈਣਾ ਹੀ ਆ, ਰਾਈਟ?
ਓਕੇ ਓਕੇ।
ਸੋ ਇਹੀ ਇਨੀਸ਼ੀਏਟਿਵ ਆ ਗਵਰਨਮੈਂਟ ਦਾ ਕਿ ਤੁਸੀਂ ਪੜ੍ਹੋ, ਆਪਣੇ ਆਪ ਨੂੰ ਅਪਗ੍ਰੇਡ ਕਰੋ ਤੇ ਅਸੀਂ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਰਹੇ ਹਾਂ।
ਸੋ ਬੇਸਿਕਲੀ ਜੀ ਸਾਰਿਆਂ ਨੂੰ ਮੈਂ ਦੱਸਦਾ, ਜਿਹੜੀ ਗ੍ਰਾਂਟ ਮਿਲਦੀ ਹੈ ਇਹਦੇ ਵਿੱਚ ਤੁਹਾਨੂੰ ਪੜ੍ਹਨਾ ਪੈਂਦਾ, ਜੋ ਕਿ ਕੋਈ ਦੱਸਦਾ ਨਹੀਂ, ਤੁਹਾਨੂੰ ਕਲਾਸਾਂ ਲਾਉਣੀਆਂ ਪੈਂਦੀਆਂ ਨੇ, ਰਾਈਟ?
ਐਬਸੋਲੂਟਲੀ, ਇਹ ਐਜੂਕੇਸ਼ਨਲ ਫੰਡਿੰਗ ਹੀ ਹੈ। ਅਸੀਂ ਸਾਰਿਆਂ ਨੂੰ ਬਾਰ-ਬਾਰ ਅਵੇਅਰ ਕਰਦੇ ਹਾਂ ਕਿ this is an educational funding ਤੇ ਜੇ ਤੁਸੀਂ ਨਹੀਂ ਪੜ੍ਹਦੇ ਤੇ ਆਬਵੀਅਸਲੀ ਇਹ ਗ੍ਰਾਂਟ ਲਈ ਤੁਸੀਂ ਫਿਰ ਐਲੀਜੀਬਲ ਨਹੀਂ ਹੈਗੇ।
ਓਕੇ okay. ਠੀਕ ਆ।
ਇਹਦਾ ਮਕਸਦ ਹੀ ਇਹ ਹੈ ਕਿ ਤੁਸੀਂ ਇਹ ਗ੍ਰਾਂਟ ਲੈ ਕੇ ਕੰਫਰਟੇਬਲੀ ਪੜ੍ਹ ਸਕੋ, ਸੋ ਤੁਹਾਨੂੰ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਨਾ ਹੋਵੇ, ਤੁਸੀਂ ਆਪਣਾ ਕਾਲਜ ਪਰਸੂ ਕਰੋ, ਕੰਪਲੀਟ ਕਰੋ ਐਂਡ ਆਪਣੀ ਲਾਈਫ 'ਚ ਅੱਗੇ ਵਧੋ।
ਪਰ ਇਹ ਤਾਂ ਕੋਈ ਦੱਸਦਾ ਨਹੀਂ ਨਾ ਵੀ ਪੜ੍ਹਨਾ ਪੈਂਦਾ। ਅਗਲਾ ਕਹਿੰਦੇ ਤੁਹਾਨੂੰ ਗ੍ਰਾਂਟ ਦੇਵਾਂਗੇ, ਗ੍ਰਾਂਟ ਦੇਵਾਂਗੇ, ਤੇ ਮੇਰੇ ਵਰਗਾ ਜਿਹੜਾ ਹੈਗਾ ਯਾਰ, ਮੇਰੇ ਬੱਚੇ ਵੀ ਹੈਗੇ ਦੋ, ਮੇਰੀ ਵਾਈਫ ਹੈਗੀ ਆ, ਤੇ ਮੈਂ ਇੱਦਾਂ ਹੀ ਡਾਕੂਮੈਂਟ ਭੇਜ ਦਿੰਦਾ ਤੇ ਮੈਨੂੰ 75,000 ਡਾਲਰ ਮਿਲ ਜੂਗਾ ਤੇ ਮੈਂ ਘਰੇ ਬਹਿ ਜੂੰਗਾ। ਸੋ ਇੱਦਾਂ ਦਾ ਤਾਂ ਕੁਝ ਵੀ ਹੈ ਹੀ ਨਹੀਂ।
ਨਹੀਂ, ਇੱਦਾਂ ਦਾ ਬਿਲਕੁਲ ਨਹੀਂ ਆ। ਅਸੀਂ ਤਾਂ ਹੀ ਸਾਰਿਆਂ ਨੂੰ ਅਵੇਅਰ ਵੀ ਕਰਨਾ ਚਾਹੁੰਦੇ ਹਾਂ।
ਓਕੇ
ਥੋੜ੍ਹੀ ਜਿਹੀ ਸਾਡੀ ਕਮਿਊਨਿਟੀ 'ਚ ਕਮੀ ਵੀ ਹੈ ਕਿ ਉਹ ਅਵੇਅਰਨੈਸ ਵੱਲ ਨਹੀਂ ਜਾਂਦੇ। ਜਿਹੜਾ ਵੀ ਉਹਨਾਂ ਨੂੰ ਕੋਈ ਪ੍ਰੋਡਕਟ ਜਾਂ ਕੋਈ ਨਵੀਂ ਚੀਜ਼ ਦਿਸਦੀ ਆ ਜਾਂ ਸੁਣਦੀ ਆ, ਉਹਦੇ ਪਿੱਛੇ ਹੋ ਜਾਂਦੇ ਆ ਵਿਦਆਊਟ ਨੋਇੰਗ ਕਿ ਉਹ ਐਕਚੁਅਲੀ ਹੈ ਕੀ।
ਓਕੇ
ਤਾਂ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਚਾਹੁੰਦਾ ਕਿ ਤੁਸੀਂ ਅਵੇਅਰ ਹੋਵੋ, ਆਪਣੇ ਪਰਸਨਲ ਇੰਨੇ ਪ੍ਰਾਈਵੇਟ ਡਾਕੂਮੈਂਟਸ ਕਿਸੇ ਨੂੰ ਇੱਦਾਂ ਹੀ ਨਾ ਭੇਜ ਦਿਓ WhatsApp 'ਤੇ ਜਾਂ ਈਮੇਲ 'ਤੇ ਜਾਂ ਆਫਿਸ ਜਾ ਕੇ ਉਹਨਾਂ ਦੇ।
ਓਕੇ, ਠੀਕ ਆ।
ਤੁਸੀਂ ਜਸਟ ਦੇਖੋ ਵੀ ਉਹਦਾ ਰੀਜ਼ਨ ਕੀ ਆ, ਕਿਉਂ ਮੰਗਾ ਰਹੇ ਆ।
ਓਕੇ
ਤੇ ਅਸੀਂ ਸਾਰਿਆਂ ਨੂੰ ਇਹੀ ਹੈ ਕਿ ਮੇਕ ਸ਼ੋਰ you are aware ਕਿਹਨੂੰ ਡਾਕੂਮੈਂਟ ਦੇ ਰਹੇ ਹੋ, ਕੋਈ ਟਰਸਟਵਰਦੀ ਕੰਪਨੀ ਜਾਂ ਪਰਸਨ ਹੋਵੇ ਤੇ ਉਹਦਾ ਰੀਜ਼ਨ ਤੁਹਾਨੂੰ ਪਤਾ ਹੋਵੇ।
ਓਕੇ, OSAP basically ਇਸ ਨੂੰ ਕਹਿੰਦੇ, ਰਾਈਟ, ਜਿਹੜਾ ਇਹ ਗ੍ਰਾਂਟ ਦਿੰਦੇ ਨੇ?
ਜੀ, OSAP ਦੀ ਫੁੱਲ ਫਾਰਮ ਹੈਗੀ ਆ Ontario Student Assistance Plan.
Okay,
ਠੀਕ ਹੈ, ਤੇ ਓਨਟਾਰੀਓ 'ਚ ਜਿਹੜੇ ਸਟੂਡੈਂਟ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਅਸਿਸਟ ਕਰਨ ਲਈ ਇਹ ਪ੍ਰੋਗਰਾਮ ਬਣਿਆ ਆ।
ਠੀਕ ਆ ਜੀ, ਠੀਕ ਆ, ਠੀਕ ਆ।
OSAP ਕਿਸੇ ਲੋਨ ਦਾ ਨਾਮ ਨਹੀਂ ਆ। ਕਈ ਕਹਿੰਦੇ ਤੁਸੀਂ OSAP loan ਕਰਾਉਂਦੇ ਹੋ, ਉਹ ਬਿਲਕੁਲ that doesn't make sense. OSAP ਇੱਕ ਆਰਗੇਨਾਈਜੇਸ਼ਨ ਆ ਜੋ ਕਿ ਪੜ੍ਹਨ ਲਈ ਤੁਹਾਨੂੰ ਸਪੋਰਟ ਕਰਦੀ ਆ।
ਓਕੇ, ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ ਇਸ ਫੀਲਡ ਦੇ ਵਿੱਚ ਕੁਝ ਇਦਾਂ ਦੇ ਬੰਦੇ ਵੜ ਜਾਗੇ ਜਿਹੜੇ ਤੁਹਾਨੂੰ ਸਿਰਫ ਗ੍ਰਾਂਟ ਗ੍ਰਾਂਟ ਕਹਿ ਕੇ ਤੁਹਾਨੂੰ ਸਿਰਫ ਇਹ ਲਾਲਚ ਦਿੰਦੇ ਨੇ।
ਤੇ ਯਾ
ਤੁਸੀਂ ਉਹਨਾਂ ਕੋਲ ਜਾਂਦੇ ਹੋ ਤੇ ਤੁਹਾਨੂੰ ਬਾਅਦ ਚ ਪਤਾ ਲੱਗਦਾ ਵੀ ਤੁਸੀਂ ਕਲਾਸਾਂ ਲਾਉਣੀਆਂ, 5 ਦਿਨ ਪੜ੍ਹਨਾ। ਚਲੋ ਫਿਰ ਵੀ ਗੁੱਡ ਆ ਜੇ ਤੁਸੀਂ ਸਕਿੱਲ ਸਿੱਖਣਾ ਚਾਹੁੰਦੇ ਹੋ, ਸਕਿੱਲ ਤੁਸੀਂ ਗੁੱਡ ਸਿੱਖਦੇ ਹੋ, ਪਰ ਸੱਚ ਤੁਹਾਨੂੰ ਬਾਅਦ ਚ ਪਤਾ ਲੱਗਦਾ। ਸੋ ਸੱਚ ਬਾਈ ਜੀ ਨੇ ਦੱਸਿਆ ਹੀ ਆ। ਹੁਣ ਆਪਾਂ ਇਸੇ ਬਾਰੇ ਗੱਲ ਕਰਦੇ ਹਾਂ ਵੀ ਚਲੋ ਇਹਦੀ ਰਿਕੁਆਇਰਮੈਂਟ ਕੀ ਨੇ। ਜੇ ਮੰਨ ਲਓ ਮੈਂ ਲੋਨ ਲੈਣਾ, ਮੈਂ ਵਿਆਹਿਆ ਹੋਇਆ, ਮੈਂ PR ਆ, ਕੀ ਮੈਂ ਲੋਨ ਲਈ ਐਲੀਜੀਬਲ ਹੁੰਨਾ?
ਇਹਦੀ ਰਿਕੁਆਇਰਮੈਂਟ ਇਹ ਆ, ਤੁਸੀਂ ਪਹਿਲੀ ਗੱਲ ਜਾਂ PR ਜਾਂ ਸਿਟੀਜ਼ਨ ਹੋਣੇ ਚਾਹੀਦੇ ਆ ਜਾਂ ਪ੍ਰੋਟੈਕਟਿਡ ਪਰਸਨ ਤੇ ਓਨਟਾਰੀਓ 'ਚ ਰਹਿੰਦੇ ਹੋਵੋ।
ਓਕੇ ਓਕੇ, ਠੀਕ ਆ।
ਇਹਦੀ ਚਾਰ ਰਿਕੁਆਇਰਮੈਂਟਸ ਆ ਤੇ ਉਹਦੇ ਬਾਅਦ ਇੱਕ ਰਿਕੁਆਇਰਮੈਂਟ ਹੈ ਕਿ ਤੁਸੀਂ ਬੈਂਕਰਪਸੀ ਫਾਈਲ ਨਾ ਕੀਤੀ ਹੋਵੇ।
ਓਕੇ, ਤੇ ਜਿਹੜੇ ਪੈਸੇ ਮਿਲਦੇ ਨੇ ਉਹ ਕਿਸ ਹਿਸਾਬ ਨਾਲ ਮਿਲਦੇ ਨੇ?
That's it. ਉਹ
ਮੇਰੀ ਇਨਕਮ ਉਹਦੇ 'ਚ ਮੈਟਰ ਕਰਦੀ ਹੈ ਲਾਸਟ ਈਅਰ ਦੀ, ਜਾਂ ਮੇਰੇ ਕੋਲ ਬੱਚੇ ਹੋਣੇ ਚਾਹੀਦੇ ਨੇ? ਕਿੰਨੇ ਕੁ ਤੱਕ ਦਾ ਹਰ ਇੱਕ ਨੂੰ 70 75,000 ਜਾਂ 55,000 ਦਾ ਮਿਲ ਜਾਂਦਾ ਬਾਈ ਜੀ?
ਨਹੀਂ, ਸਾਰਿਆਂ ਨੂੰ 70 75 ਨਹੀਂ ਮਿਲਦਾ।
ਇਹ ਇਨਕਮ ਤੇ ਡਿਪੈਂਡ ਕਰਦਾ, ਤੁਹਾਡੀ ਇਨਕਮ ਹਾਈ ਇਨਕਮ ਹੈ ਕਿ ਲੋ ਇਨਕਮ ਹੈ, ਤੁਹਾਡੇ ਬੱਚੇ ਕਿੰਨੇ ਆ, ਬੱਚੇ ਤੁਹਾਡੇ ਡਿਪੈਂਡੈਂਟਸ ਆ ਕਿ 18 ਪਲੱਸ ਆ, ਉਹਨਾਂ ਦੀ ਏਜ ਕੀ ਆ।
ਓਕੇ। ਹੂੰ। ਓਕੇ।
So all those things matter. Even ਜੇ ਤੁਸੀਂ ਮੈਰਿਡ ਹੋ, ਤੁਹਾਡੇ ਵਾਈਫ ਜਾਂ ਹਸਬੈਂਡ ਦੀ ਇਨਕਮ ਕੀ ਹੈ, ਉਹ ਸਾਰੇ ਫੈਕਟਰਸ ਵਿੱਚ ਆਉਂਦੇ ਆ, ਫਿਰ ਤੁਹਾਡੀ ਇੱਕ ਗ੍ਰਾਂਟ ਅਪਰੂਵ ਹੁੰਦੀ ਹੈ ਤੇ ਫਿਰ ਤੁਹਾਨੂੰ ਅਮਾਉਂਟ ਮਿਲਦੀ ਹੈ।
ਕੀ ਹੈ? ਓਕੇ। ਓਕੇ।
ਸਾਰਿਆਂ ਨੂੰ ਸੇਮ ਅਮਾਉਂਟ ਨਹੀਂ ਮਿਲਦੀ, everyone gets different amount.
Okay, ਤੇ ਪੈਸੇ ਮੋੜਨੇ ਹੁੰਦੇ ਨੇ ਜਾਂ ਆਪਣੇ ਨੇ ਸਾਰੇ ਇਹ?
ਜਿਹੜੀ ਇਹ ਫੰਡਿੰਗ ਆ, ਇਹ ਦੋ ਪਾਰਟਸ 'ਚ ਹੁੰਦੀ ਹੈ। ਇੱਕ ਗ੍ਰਾਂਟ ਹੁੰਦੀ ਹੈ ਜੋ ਕਿ ਤੁਹਾਨੂੰ ਪਰਸਨਲ ਐਕਸਪੈਂਸਸ ਲਈ ਮਿਲਦੀ ਹੈ।
ਠੀਕ ਹੈ ਜੀ।
ਦੂਜੀ ਹੈਗੀ ਆ ਕਾਲਜ ਫੀ ਤੁਹਾਡੀ ਜਿਹੜੀ ਪੇ ਕੀਤੀ ਜਾਂਦੀ ਹੈ ਗਵਰਨਮੈਂਟ ਵੱਲੋਂ, ਉਹ ਅਸੀਂ ਵਾਪਸ ਮੋੜਨੀ ਹੁੰਦੀ ਹੈ, ਉਹਨੂੰ ਲੋਨ ਕਹਿੰਦੇ ਆ।
ਹੂੰ ਹੂੰ। ਓਕੇ, ਕਿੰਨੇ ਟਾਈਮ 'ਚ?
ਉਹਦੇ ਤੁਹਾਨੂੰ 10 ਸਾਲ ਮਿਲਦੇ ਆ ਪੇ ਆਫ ਕਰਨ ਦੇ ਪੜ੍ਹਾਈ ਖਤਮ ਹੋਣ ਦੇ ਬਾਅਦ।
ਓਕੇ, ਠੀਕ ਹੈ ਜੀ।
ਤੇ ਇਹਦੇ ਹਾਂਜੀ, ਇਹਦਾ ਫਸਟ 6 ਮੰਥਸ ਨੋ ਇੰਟਰਸਟ ਤੇ ਨੋ ਇੰਸਟਾਲਮੈਂਟ।
ਇਹਦੇ ਵਿਆਜ ਵੀ ਲੱਗਦਾ ਆਪਾਂ ਨੂੰ, ਇੰਟਰਸਟ? Okay.
ਉਹਦੇ ਬਾਅਦ ਇਹ 'ਤੇ ਇੰਟਰਸਟ ਰੇਟ ਵੀ ਹੁੰਦਾ ਆ, ਜੋ ਵੀ bank of Canada the prime rate ਆ Plus 1।
ਓਕੇ. Okay. Okay.
So prime rate plus 1 ਇਹਦਾ ਇੰਟਰਸਟ ਰੇਟ ਹੁੰਦਾ ਆ।
ਸੋ ਬੇਸਿਕਲੀ ਗੁੱਡ ਆ ਉਹਨਾਂ ਲੋਕਾਂ ਲਈ ਜਿਹੜੇ ਸਕਿੱਲ ਸਿੱਖਣਾ ਚਾਹੁੰਦੇ ਨੇ, ਪਲੱਸ ਚਲੋ ਉਹਨੂੰ ਗ੍ਰਾਂਟ ਤਾਂ ਮਿਲਦੀ ਆ ਸਪੋਰਟ ਕਰਨ ਦੇ ਲਈ। ਪਰ ਕਈ ਵਾਰੀ ਇਦਾਂ ਹੁੰਦਾ ਹੈ ਆਪਾਂ ਨੂੰ ਵੀ ਜੇ ਆਪਾਂ ਮੰਨ ਲਓ ਨਹੀਂ ਕਲਾਸਾਂ ਲਾ ਸਕੇ ਤਾਂ ਕੀ ਸਾਰੇ ਪੈਸੇ ਮੋੜਨੇ ਪੈਣਗੇ ਆਪਾਂ ਨੂੰ?
ਹਾਂਜੀ, ਜਿਹੜਾ ਤੁਸੀਂ ਫੰਡਿੰਗ ਲਈ ਆ, ਉਹ ਪੜ੍ਹਨ ਲਈ ਲਈ ਆ।
ਓਕੇ।
ਜੇ ਤੁਸੀਂ ਨਹੀਂ ਪੜ੍ਹਦੇ, ਤੁਸੀਂ ਉਹ ਮਕਸਦ ਹੀ ਨਹੀਂ ਪੂਰਾ ਕਰ ਰਹੇ ਕਿ ਤੁਹਾਨੂੰ ਪੈਸੇ ਕਿਉਂ ਮਿਲੇ ਗਵਰਨਮੈਂਟ ਵੱਲੋਂ, ਤੇ ਗਵਰਨਮੈਂਟ ਨੇ ਕਹਿਣਾ ਕਿ ਅਸੀਂ ਤਾਂ ਤੁਹਾਨੂੰ ਪੜ੍ਹਨ ਲਈ ਪੈਸੇ ਦਿੱਤੇ ਸੀਗੇ, ਤੁਸੀਂ ਉਹ ਫੁੱਲਫਿਲ ਨਹੀਂ ਕੀਤੀ ਰਿਕੁਆਇਰਮੈਂਟ, ਸਾਨੂੰ ਸਾਰੇ ਪੈਸੇ ਵਾਪਸ ਮੋੜੋ।
ਹੂੰ। ਓਕੇ। ਓਕੇ।
ਸੋ ਮੇਨ ਮਕਸਦ ਐਜੂਕੇਸ਼ਨ ਹੀ ਆ, ਤੇ ਤੁਸੀਂ ਜੇ ਐਜੂਕੇਸ਼ਨ ਨਹੀਂ ਕੰਪਲੀਟ ਕਰਦੇ ਤੇ ਇਹ ਗ੍ਰਾਂਟ ਤੁਹਾਡੀ ਲੋਨ 'ਚ ਕਨਵਰਟ ਹੋ ਜੂਗੀ ਤੇ ਗਵਰਨਮੈਂਟ ਤੁਹਾਨੂੰ ਰਾਈਟ ਅਵੇ ਕਹੂਗੀ ਕਿ ਸਾਨੂੰ ਵਾਪਸ ਪੇ ਕਰਨੇ ਸ਼ੁਰੂ ਕਰੋ।
ਓਕੇ। ਓਕੇ। ਹੂੰ।
ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ, ਜਿਹੜੇ ਅਸੀਂ ਪੈਸੇ ਗਵਰਨਮੈਂਟ ਨੂੰ ਵਾਪਸ ਵੀ ਕਰਦੇ ਹਾਂ, ਮੈਂ ਦੱਸਣਾ ਚਾਹੁੰਦਾ ਕਿ ਗਵਰਨਮੈਂਟ ਕਿੰਨੀ ਸਪੋਰਟਿਵ ਆ।
ਓਕੇ। ਹਾਂਜੀ। ਹੂੰ
ਜਿਹੜਾ ਅਸੀਂ ਲੋਨ ਵਾਪਸ ਵੀ ਕਰਦੇ ਹਾਂ ਜਿਹੜਾ ਇੰਸਟਾਲਮੈਂਟਸ ਵਿੱਚ, ਉਹਦਾ ਵੀ 70 ਤੋਂ 80% ਸਾਨੂੰ ਵਾਪਸ ਆ ਜਾਂਦਾ ਟੈਕਸ credits ਜਦੋਂ ਅਸੀਂ ਫੋਲੋਇੰਗ ਈਅਰ ਟੈਕਸ ਫਾਈਲ ਕਰਦੇ ਹਾਂ।
ਹੂੰ। ਜੀ। Okay,
ਸੋ ਜਿੰਨਾ ਮੋੜਦੇ ਵੀ ਆ, ਉਹ ਵੀ ਸਾਰਾ ਗਵਰਨਮੈਂਟ ਨੂੰ ਵਾਪਸ ਨਹੀਂ ਜਾਂਦਾ, ਉਹਦੇ ਵਿੱਚੋਂ ਵੀ ਗਵਰਨਮੈਂਟ ਤੁਹਾਨੂੰ 70 ਤੋਂ 80% ਵਾਪਸ ਕਰ ਦਿੰਦੀ ਹੈ ਇਨ ਟੈਕਸ ਕ੍ਰੈਡਿਟਸ।
that's good. Okay. ਓਕੇ.
ਸੋ ਇੰਨਾ ਜ਼ਿਆਦਾ ਗਵਰਨਮੈਂਟ ਤੁਹਾਨੂੰ ਸਪੋਰਟ ਕਰ ਰਹੀ ਹੈ ਤੇ ਇਹਨੂੰ ਅਸੀਂ ਹੁਣ ਵੀ ਇਹਦਾ ਫਾਇਦਾ ਅਵੇਲ ਨਹੀਂ ਕਰ ਸਕਦੇ ਤੇ ਫਿਰ ਤਾਂ ਪਤਾ ਨਹੀਂ ਗਵਰਨਮੈਂਟ ਕੀ ਕਰੇ ਤੁਹਾਨੂੰ ਸਪੋਰਟ ਕਰਨ ਲਈ।
Okay. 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 ਸੋ ਬੇਸਿਕਲੀ ਅਸਲ ਦੇ ਵਿੱਚ ਨਾ ਸਾਨੂੰ ਜਿਹੜੀ ਸੱਚਾਈ ਆ ਉਹ ਅਸਲ ਦੇ ਵਿੱਚ ਅੰਕੁਸ਼ ਬਾਈ ਜੀ ਨੇ ਹੁਣ ਦੱਸੀ ਆ ਵੀ ਪ੍ਰੋਪਰ ਅਸਲ ਦੇ ਵਿੱਚ ਗ੍ਰਾਂਟ ਜਿਹੜੀ ਮਿਲਦੀ ਆ ਉਹਦੇ ਪਿੱਛੇ ਅਸਲ 'ਚ ਸੱਚ ਕੀ ਆ। ਸੋ ਨੈਕਸਟ ਸਟੈਪ ਨੈਕਸਸ ਵੱਲੋਂ ਬਾਈ ਜੀ ਨੇ ਆਪਾਂ ਨੂੰ ਦੱਸਿਆ ਸਾਰਾ। ਤੁਹਾਡਾ ਬਾਈ ਜੀ ਕੀ ਕੰਮ ਆ ਨੈਕਸਟ ਸਟੈਪ ਦਾ, ਜਿਹੜਾ ਬੇਸਿਕਲੀ ਤੁਸੀਂ ਕੀ ਕਰਦੇ ਹੋ, ਜਿਹੜਾ ਕੰਮ ਤੁਹਾਡਾ, ਉਸ ਬਾਰੇ ਮਾੜਾ ਜਿਹਾ ਸਾਨੂੰ ਚਾਨਣਾ ਪਾਓ।
ਹਾਂਜੀ, very good question. Next Step Nexus ਸਾਡੀ ਐਜੂਕੇਸ਼ਨਲ ਕੰਸਲਟੈਂਸੀ ਹੈ।
ਓਕੇ।
ਅਸੀਂ ਇੱਥੇ ਜਿਹੜਾ ਵੀ ਬੰਦਾ ਇੰਟਰਸਟਿਡ ਹੈ ਐਨਰੋਲ ਹੋਣ ਲਈ ਜਾਂ ਇਹ ਫੰਡਿੰਗ ਬਾਰੇ ਜਾਣਨ ਲਈ, ਅਸੀਂ ਉਹਨਾਂ ਨੂੰ ਪ੍ਰੋਪਰਲੀ ਕਾਉਂਸਲ ਕਰਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਇਹ ਪ੍ਰੋਗਰਾਮ ਹੈ ਕੀ।
ਓਕੇ। ਹੂੰ। ਓਕੇ। ਹੂੰ।
ਫਿਰ ਅਸੀਂ ਉਹਨਾਂ ਨੂੰ ਪ੍ਰੋਪਰ ਪ੍ਰੋਗਰਾਮ ਵਿੱਚ ਐਨਰੋਲ ਕਰਦੇ ਹਾਂ ਕਾਉਂਸਲ ਕਰਕੇ, ਜਿਹੜਾ ਉਹਨਾਂ ਦੇ ਲਾਈਫ ਸਟਾਈਲ ਦੇ ਨਾਲ ਜਾਂ ਚੋਇਸਸ ਦੇ ਹਿਸਾਬ ਨਾਲ ਸੂਟ ਕਰਦਾ ਉਹਨਾਂ ਨੂੰ।
ਓਕੇ।
ਤੇ ਫਿਰ ਅਸੀਂ ਉਹਨਾਂ ਦੀ ਕਾਲਜ ਐਨਰੋਲਮੈਂਟ ਕਰਾਉਂਦੇ ਆ, ਪਲੱਸ ਗਵਰਨਮੈਂਟ ਫੰਡਿੰਗ ਲਈ ਜੋ ਵੀ ਪ੍ਰੋਸੀਜਰ ਆ, ਉਹਦੇ 'ਚ ਉਹਨਾਂ ਨੂੰ ਅਸਿਸਟ ਕਰਦੇ ਆ।
ਓਕੇ। ਸੋ ਬੇਸਿਕਲੀ ਮੋਸਟਲੀ ਸਾਰੇ ਤੁਹਾਨੂੰ ਚਾਹੀਦੇ ਜਿਹੜੇ PR ਹੋਣ, ਰਾਈਟ, ਜਾਂ ਸਿਟੀਜ਼ਨ ਹੋਣ, ਜ਼ਿਆਦਾਤਰ ਉਹੀ ਇਨਰੋਲ ਕਰਦੇ ਨੇ।
PR, citizen ਜਾਂ ਪ੍ਰੋਟੈਕਟਿਡ ਪਰਸਨ।
ਓਕੇ।
ਹਾਂਜੀ, ਤੇ ਓਨਟਾਰੀਓ ਦੇ ਰੈਜ਼ੀਡੈਂਟਸ ਹੋਣ, ਓਨਟਾਰੀਓ 'ਚ ਰਹਿੰਦੇ ਹੋਣ।
ਜੇ ਮੰਨ ਲਓ ਮੈਂ ਲੋਨ ਨਹੀਂ ਲੈਣਾ, ਗ੍ਰਾਂਟ ਨਹੀਂ ਲੈਣਾ ਚਾਹੁੰਦਾ, ਮੈਂ ਸਿਰਫ ਆਪਦੀ ਸਕਿੱਲ ਲਈ ਪੜ੍ਹਨਾ ਚਾਹੁੰਦਾ, ਫਿਰ ਵੀ ਤੁਸੀਂ ਇਨਰੋਲ ਕਰਦੇ ਹੋ?
ਹਾਂਜੀ, ਬਿਲਕੁਲ। ਜੇ ਤੁਸੀਂ ਗਵਰਨਮੈਂਟ ਪ੍ਰੋਗਰਾਮ ਦੀ ਅਸਿਸਟੈਂਸ ਨਹੀਂ ਲੈਣੀ ਚਾਹੁੰਦੇ, ਤੁਸੀਂ ਆਪ ਹੀ ਇਨਰੋਲ ਹੋਣਾ ਆ, you want to pay from your pocket, ਅਸੀਂ ਉਹ ਵੀ ਕਰਦੇ ਹਾਂ, ਨੋ ਪ੍ਰੋਬਲਮ ਐਟ ਆਲ।
ਓਕੇ। ਹੂੰ ਹੂੰ ਹੂੰ।
ਅਸੀਂ ਤੁਹਾਨੂੰ ਕਾਲਜ ਵਿੱਚ ਐਨਰੋਲਮੈਂਟ, ਅਸੀਂ ਤੁਹਾਨੂੰ ਪ੍ਰੋਪਰ ਕਾਉਂਸਲ ਕਰਦੇ ਹਾਂ।
ਓਕੇ ਓਕੇ
ਸਾਡੀ ਇਸ ਕੰਪਨੀ ਦੀ ਮੋਟੋ ਹੈਗੀ ਹੈ ਕਿ ਅਸੀਂ ਤੁਹਾਨੂੰ ਪ੍ਰੋਪਰਲੀ ਕਾਉਂਸਲ ਕਰਨਾ, ਤੁਹਾਨੂੰ ਦੱਸਣਾ ਹੈ ਕਿ ਤੁਹਾਡੇ ਚੋਇਸਸ ਜਾਂ ਲਾਈਫਸਟਾਈਲ ਦੇ ਹਿਸਾਬ ਨਾਲ ਕਿਹੜਾ ਪ੍ਰੋਗਰਾਮ ਤੁਹਾਡੇ ਲਈ ਸੂਟੇਬਲ ਹੋ ਸਕਦਾ।
ਓਕੇ ਓਕੇ।
ਅਸੀਂ ਉਹ ਪ੍ਰੋਗਰਾਮ ਸਿਲੈਕਟ ਕਰਵਾ ਕੇ ਫਿਰ ਤੁਹਾਨੂੰ ਅੱਗੇ ਐਨਰੋਲਮੈਂਟ ਕਰਾਉਂਦੇ ਹਾਂ, ਰਿਗਾਰਡਲੈਸ ਆਫ ਤੁਸੀਂ ਗਵਰਨਮੈਂਟ ਫੰਡਿੰਗ ਲੈਣੀ ਆ ਕਿ ਨਹੀਂ।
ਉਹ ਤੁਹਾਡੇ ਤੇ ਚਲੋ ਫਿਰ ਵੀ ਇੱਕ ਸਪੋਰਟ ਆ, ਪਰ ਇੱਕ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਹੁੰਦਾ, ਜਦੋਂ ਮੈਂ ਟਰੱਕਿੰਗ ਕਰਦਾ ਸੀ, 6 ਸਾਲ ਮੈਂ ਟਰੱਕਿੰਗ ਕੀਤੀ ਆ, ਮੇਰੇ ਲਈ ਨੈਕਸਟ ਸਟੈਪ ਜਿਹੜਾ ਹੈਗਾ ਸੀਗਾ, ਜਦੋਂ ਮੇਰੇ ਬੱਚੇ ਹੋਏ ਤਾਂ ਮੇਰੇ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੋ ਗਿਆ ਵੀ ਮੈਂ ਟਰੱਕ ਛੱਡਾਂ ਤੇ ਪਰ ਕਰਾਂ ਕੀ। ਮੈਂ ਉਸ ਤਰ੍ਹਾਂ ਦਾ ਸੀ ਕਿ ਮੈਂ ਬੈਠਣ ਵਾਲਾ, ਹੁਣ ਜਿਹੜਾ ਟਰੱਕ ਚਲਾਉਂਦਾ ਬੰਦੇ ਨੂੰ ਉਹਦੇ ਲਈ ਵੇਅਰ ਹਾਊਸ ਜਾਣਾ ਵੀ ਬਹੁਤ ਔਖਾ। ਮੋਸਟਲੀ ਲੇਡੀਜ਼ ਦਾ ਜਦੋਂ ਜਿਹੜੀ PR ਹੋ ਜਾਂਦੀਆਂ ਨੇ, ਬੱਚੇ ਹੋ ਜਾਂਦੇ ਨੇ, ਬੱਚੇ ਸਕੂਲ ਜਾਣ ਲੱਗ ਜਾਂਦੇ ਨੇ, ਉਹਨਾਂ ਲਈ ਸਭ ਤੋਂ ਵੱਡਾ ਫੈਸਲਾ ਹੁੰਦਾ ਵੀ ਕਰੀਏ ਕੀ। ਕੀ ਤੁਹਾਡੇ ਕੋਲ ਇਦਾਂ ਦੀ ਕੋਈ ਸਲਾਹ ਹੈਗੀ ਆ ਕਿ ਉਹ ਕਿਹੜਾ ਕੋਰਸ ਕਰਨ ਤੇ ਆਪਦਾ ਫਿਊਚਰ ਅੱਗੇ ਵਧਾ ਸਕਣ ਵੀ ਟਰੱਕਿੰਗ ਛੱਡ ਕੇ? ਕਿਉਂਕਿ ਅੱਜ ਕੱਲ੍ਹ ਟਰੱਕਿੰਗ ਦੇ ਵਿੱਚ ਜਦੋਂ ਮੈਂ ਛੱਡੀ ਸੀ, ਮੈਂ ਵੀ ਇਸੇ ਕਰਕੇ ਛੱਡੀ ਸੀ ਕਿਉਂਕਿ ਪੈਸੇ ਨਹੀਂ ਬਣਦੇ ਸੀਗੇ, ਪਲੱਸ ਮੈਂ ਪਰਿਵਾਰ ਤੋਂ ਦੂਰ ਰਹਿੰਦਾ ਸੀਗਾ, ਕੰਮ ਵੀ ਇਦਾਂ ਦਾ ਹੋਵੇ ਕਿ ਮੈਂ ਸ਼ਾਮ ਨੂੰ ਘਰੇ ਆ ਸਕਾਂ, ਪਲੱਸ ਮੇਰੀ ਚੋਇਸ ਦਾ ਹੋਵੇ, ਕੋਈ ਇਦਾਂ ਦਾ ਕੋਰਸ ਜਿਹਦੇ ਨਾਲ ਸਕਿੱਲ ਵੀ ਇੰਪਰੂਵਮੈਂਟ ਹੋਵੇ, ਪੈਸੇ ਵੀ ਬਣਨ। ਤੁਹਾਡੀ ਨਿਗਾਹ 'ਚ ਪਹਿਲਾ ਕੋਰਸ ਕਿਹੜਾ ਹੋ ਸਕਦਾ ਉਹ?
ਵੈਰੀ ਐਕਸਲੈਂਟ ਕੁਐਸਚਨ ਆ। ਐਬਸੋਲੂਟਲੀ, ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਅੱਗੇ ਕੀ ਕਰਨਾ। ਲੋਕਾਂ ਨੂੰ ਇਹ ਤਾਂ ਪਤਾ ਹੁੰਦਾ ਹੈ ਕਿ ਮੈਂ ਕਰੰਟਲੀ ਆਪਣੀ ਲਾਈਫ 'ਚ ਜਾਂ ਜੌਬ 'ਚ ਖੁਸ਼ ਨਹੀਂ ਹੈਗਾ, ਬਟ ਉਹਨਾਂ ਨੂੰ ਨਹੀਂ ਪਤਾ ਹੁੰਦਾ ਮੈਂ ਅੱਗੇ ਕੀ ਕਰਨਾ।
ਬਿਲਕੁਲ। ਹੂੰ। ਬਿਲਕੁਲ।
So that's where we play a huge role. ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਤੁਸੀਂ ਅੱਗੇ ਕੀ ਕੀ ਕਰ ਸਕਦੇ ਹੋ।
ਓਕੇ।
ਜਿੱਦਾਂ ਤੁਸੀਂ ਪੁੱਛਿਆ ਕਿ ਜਿਹੜੇ ਟਰੱਕ ਚਲਾਉਂਦੇ ਆ ਆਪਣੇ ਵੀਰ ਭਰਾ, ਉਹਨਾਂ ਲਈ ਇੱਕ ਪ੍ਰੋਗਰਾਮ ਹੈ, ਬਹੁਤ ਹੀ ਐਕਸਲੈਂਟ ਪ੍ਰੋਗਰਾਮ ਹੈ। ਉਹਨਾਂ ਦੀ ਲਾਈਨ ਦੇ ਨਾਲ ਹੀ ਜੁੜਦਾ ਹੈ ਤੇ ਉਹਨਾਂ ਨੂੰ ਟਰੱਕਿੰਗ ਇੰਡਸਟਰੀ ਵਿੱਚ ਹੀ ਆਫਿਸ ਜੌਬ ਵੀ ਮਿਲ ਜਾਂਦੀ ਹੈ ਤੇ ਜਾਂ ਆਪਣਾ ਸੈਲਫ ਇੰਪਲੋਇਮੈਂਟ ਲਈ ਬਿਜ਼ਨਸ ਵੀ ਖੋਲ੍ਹਣਾ, ਉਹਦੇ ਵਿੱਚ ਵੀ ਅਸਿਸਟੈਂਸ ਹੁੰਦੀ ਹੈ।
ਹੂੰ। ਓਕੇ।
ਇਹ ਪ੍ਰੋਗਰਾਮ ਹੈਗਾ ਜਿੱਦਾਂ logistic and supply chain management.
Okay, Ki duration ਹੁੰਦੀ ਹੈ, ਸਾਲ ਕਿੰਨਾ ਟਾਈਮ ਪੜ੍ਹਨਾ ਪੈਂਦਾ ਆਪਾਂ ਨੂੰ?
ਜਿਹੜੇ ਅਸੀਂ ਕਾਲਜਸ ਨਾਲ ਕੰਮ ਕਰਦੇ ਹਾਂ, ਉਹਨਾਂ ਦੇ ਨਾਲ ਇਹਦੀ ਡਿਊਰੇਸ਼ਨ ਹੈਗੀ ਹੈ 1 ਈਅਰ।
ਓਕੇ। ਗ੍ਰਾਂਟ ਅਵੇਲੇਬਲ ਇਹਦੇ 'ਚ?
ਇਹਦੇ ਵਿੱਚ ਗ੍ਰਾਂਟ ਬਿਲਕੁਲ ਅਵੇਲੇਬਲ ਹੈ ਤੇ ਇਹ ਗਵਰਨਮੈਂਟ ਫੰਡਡ ਪ੍ਰੋਗਰਾਮ ਹੈਗਾ ਆ ਤੇ ਇਹ OSAP ਲਈ ਵੀ ਐਲੀਜੀਬਲ ਹੈਗਾ।
ਓਕੇ ਓਕੇ ਓਕੇ, that's good. ਮੈਂ ਕਹਿੰਦਾ ਵੀ ਫਿਰ ਇੱਥੇ ਇੱਕ ਸਵਾਲ ਹੋਰ ਆ ਜਾਂਦਾ ਲੇਡੀਜ਼ ਦਾ ਕਿ ਭਾਈ ਅਸੀਂ ਤਾਂ ਟਰੱਕ ਨਹੀਂ ਚਲਾਉਂਦੀਆਂ ਸੀਗੀਆਂ, ਸਾਡੇ ਲਈ ਕਿਹੜੀ ਚੀਜ਼ ਵਧੀਆ? ਉਹ ਤੁਹਾਡੀ ਨਿਗਾਹ 'ਚ ਕਿਹੜਾ ਕੋਰਸ ਹੋ ਸਕਦਾ?
ਲੇਡੀਜ਼ ਲਈ ਯੂਜੂਅਲੀ ਅਸੀਂ ਦੇਖਿਆ ਆਪਣੀ ਕਮਿਊਨਿਟੀ 'ਚ ਲੇਡੀਜ਼ ਨੂੰ ਮੇਕਅਪ ਜਾਂ ਪਾਰਲਰ ਜਾਂ ਹੇਅਰ ਸਟਾਈਲਿੰਗ ਇੱਦਾਂ ਦੇ ਇੰਟਰਸਟ ਜ਼ਿਆਦਾ ਹੁੰਦੇ ਆ, ਤੇ ਉਹਦੇ ਲਈ ਸਾਡੇ ਕੋਲ ਇੱਕ ਪ੍ਰੋਗਰਾਮ ਹੈਗਾ ਐਡਵਾਂਸਡ ਐਸਥੈਟਿਕਸ।
ਹਾਂ ਹਾਂ ਹਾਂਜੀ, ਬਿਲਕੁਲ। ਓਕੇ ਓਕੇ ਓਕੇ
ਆਨਲਾਈਨ ਪ੍ਰੋਗਰਾਮ ਹੈ, ਇਨ ਪਰਸਨ ਵੀ ਹੈਗਾ ਆ, ਆਲ ਆਪਸ਼ਨਸ ਅਵੇਲੇਬਲ। ਤੇ ਇਹਦੇ ਵਿੱਚ ladies skin care, nail care ਜਾਂ ਲੇਜ਼ਰ ਵੈਕਸਿੰਗ ਇੱਦਾਂ ਦੀਆਂ ਸਕਿੱਲਸ ਸਿੱਖਦੀਆਂ ਆ, Even manicure, pedicure.
ਓਕੇ। ਹਾਂਜੀ ਹਾਂਜੀ। ਹੂੰ ਹੂੰ। Okay.
ਤੇ ਇਹ ਪ੍ਰੋਗਰਾਮ ਵਿੱਚ ਇਹ ਵੀ ਸਿਖਾਇਆ ਜਾਂਦਾ ਕਿ ਤੁਸੀਂ ਆਪਣਾ ਜੇ ਕੱਲ੍ਹ ਨੂੰ ਸਪਾ ਜਾਂ ਸਲੂਨ ਖੋਲ੍ਹਣਾ, ਉਹਨੂੰ ਮੈਨੇਜ ਕਿੱਦਾਂ ਕਰਨਾ, ਉਹਦੇ ਬਿਜ਼ਨਸ ਐਸਪੈਕਟਸ ਵੀ ਪੜ੍ਹਾਏ ਜਾਂਦੇ ਆ।
ਹੂੰ ਹੂੰ। ਓਕੇ।
ਤੇ ਆਪਣੀ ਸਪੈਸ਼ਲੀ ਆਪਣੀ ਕਮਿਊਨਿਟੀ ਲਈ ਜਾਂ in any other community, advance aesthetics ਵਰਗੇ ਕੋਰਸਸ ਬਹੁਤ ਵਧੀਆ ਲੇਡੀਜ਼ ਲਈ।
ਹੂੰ। ਕਿਉਂਕਿ ਅੱਜ ਕੱਲ੍ਹ ਤਾਂ ਇਹਦਾ ਕਰੇਜ਼ ਹੈਗਾ ਹੀ ਆ।
ਯੈਸ,
ਮਤਲਬ ਤੁਹਾਨੂੰ ਇੱਕ ਤਰ੍ਹਾਂ ਦਾ ਇੱਕ ਸਰਟੀਫਿਕੇਟ ਮਿਲਦਾ ਜਿਹਨਾਂ ਤੁਸੀਂ ਆਪਦਾ ਆਪਦਾ ਮਤਲਬ ਕਿ ਖੋਲ੍ਹ ਕੇ ਆਫਿਸ ਵਗੈਰਾ ਤੁਸੀਂ ਉੱਥੇ ਕੰਮ ਕਰ ਸਕਦੇ ਹੋ, ਰਾਈਟ?
ਹਾਂਜੀ।
ਤੇ ਇੱਕ ਜੇ ਆਪਾਂ ਗੱਲ ਕਰੀਏ ਵੀ ਮੈਂ ਬਹੁਤ ਪੜ੍ਹਿਆ ਲਿਖਿਆ ਸੀਗਾ, ਮੈਂ ਉੱਥੋਂ ਇੰਡੀਆ ਤੋਂ ਆਇਆ ਕੈਨੇਡਾ, ਕੈਨੇਡਾ 'ਚ ਆ ਕੇ ਚਲੋ ਮੈਨੂੰ ਟਰੱਕਿੰਗ ਮੈਂ ਕਰੀ ਗਿਆ ਕਰੀ ਗਿਆ, 5 ਸਾਲ ਮੈਂ ਟਰੱਕ ਚਲਾਇਆ, ਫਿਰ ਮੈਂ ਕਿਹਾ ਵੀ ਟਰੱਕ ਛੱਡਣਾ। ਤਾਂ ਤੁਹਾਨੂੰ ਕੀ ਲੱਗਦਾ ਵੀ ਪੈਰਾਲੀਗਲ ਕੋਰਸ ਉਸ ਬੰਦੇ ਲਈ ਕਿੱਦਾਂ ਦਾ?
Paralegal course law related course ਹੈ।
ਓਕੇ
ਇਹ ਤੁਸੀਂ ਐਡਵੋਕੇਟ ਬਣਦੇ ਆ ਇਸ ਕੋਰਸ ਵਿੱਚ।
ਓਕੇ।
ਇਹ ਲਾਇਸੈਂਸਿੰਗ ਪ੍ਰੋਗਰਾਮ ਹੈ। ਇਹਦੇ ਵਿੱਚ ਜਿੰਨੇ ਵੀ ਸਮਾਲ ਕਲੇਮ ਕੋਰਟਸ ਕੇਸਿਸ ਹੁੰਦੇ ਆ, ਜਿਹੜਾ ਵੀ ਕੋਈ ਸਿਵਲ ਡਿਸਪਿਊਟ ਆ, ਉਹਦੇ ਵਿੱਚ ਤੁਸੀਂ ਕਲਾਇੰਟਸ ਨੂੰ ਰੈਪਰੈਜ਼ੈਂਟ ਕਰ ਸਕਦੇ ਆ ਕੋਰਟਸ।
ਹੂੰ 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 ਹੂੰ
ਜੇ ਕੋਈ ਬੰਦਾ ਸੂ ਹੋਇਆ ਆ, ਤੁਸੀਂ ਉਹਨੂੰ ਡਿਫੈਂਡ ਕਰ ਸਕਦੇ ਆ।
ਹੂੰ। Okay
So paralegal totally law related course ਆ। ਤੁਸੀਂ ਕੋਰਟਸ ਵਿੱਚ ਜਾਣਾ, ਲਾਇਰਸ ਵਾਂਗੂ ਹੀ ਕੇਸ ਫਾਈਟ ਕਰਨੇ ਆ, ਪ੍ਰਿਪੇਅਰ ਕਰਨੇ ਆ।
okay
even ਜਿਹੜੀਆਂ ਟ੍ਰੈਫਿਕ ਟਿਕਟਸ ਫਾਈਟ ਕਰਦੇ ਆ, ਕਮਰਸ਼ੀਅਲ ਜਾਂ ਜਿਹੜੇ ਨਾਰਮਲ ਵਹੀਕਲਸ ਆ, ਇਹ ਵੀ ਟਿਕਟਸ ਪੈਰਾਲੀਗਲਸ ਫਾਈਟ ਕਰਦੇ ਆ।
ਓਕੇ ਓਕੇ
ਸੋ ਹੋਰ ਵੀ ਇੱਦਾਂ ਦੇ ਕਾਫੀ ਜੌਬਸ ਹੈਗੀਆਂ ਆ ਜਾਂ ਕਾਫੀ ਐਸਪੈਕਟ ਹੈਗੇ ਆ ਜਿਹੜੇ ਪੈਰਾਲੀਗਲਸ ਦੇ ਅੰਡਰ ਆਉਂਦੇ ਆ।
ਓਕੇ।
ਸੋ ਜਿਨ੍ਹਾਂ ਨੇ ਇੰਡੀਆ ਤੋਂ ਲਾਅ ਕੀਤੀ ਹੋਈ ਆ ਜਾਂ ਜਿਨ੍ਹਾਂ ਨੂੰ ਹਮੇਸ਼ਾ ਤੋਂ ਲਾਅ 'ਚ ਇੰਟਰਸਟ ਸੀਗਾ, ਜਾਂ ਈਵਨ ਕਈ ਲੋਕ ਇਹ ਵੀ ਚਾਹੁੰਦੇ ਕਿ ਉਹ ਲਾਇਰ ਬਣਨ, ਪਰ ਉਹ ਇਹ ਨਹੀਂ ਚਾਹੁੰਦੇ ਕਿ ਜਾਂ ਉਹਨਾਂ ਦੀ ਲਾਈਫ ਅਲਾਓ ਨਹੀਂ ਕਰਦੀ ਕਿ ਅਸੀਂ ਹੁਣ 5-7 ਸਾਲ ਯੂਨੀਵਰਸਿਟੀ 'ਚ ਪੜ੍ਹੀਏ, ਉਹਨਾਂ ਲਈ ਪੈਰਾਲੀਗਲ ਵਰਗਾ ਕੋਰਸ ਬਹੁਤ ਵਧੀਆ ਆ।
ਹੂੰ ਹੂੰ। ਓਕੇ। ਹੂੰ। ਬਿਲਕੁਲ।
ਇੱਕ ਸਾਲ ਦਾ ਪ੍ਰੋਗਰਾਮ ਹੈ, ਐਕਸਲੈਂਟ ਕਰੀਅਰ ਓਪਰਚੁਨਿਟੀਜ਼ ਆ। ਤੁਸੀਂ ਸੈਲਫ ਇੰਪਲੋਇਮੈਂਟ ਵੀ ਕਰ ਸਕਦੇ ਹੋ, ਤੁਸੀਂ ਆਪਣੀ ਪ੍ਰੈਕਟਿਸ ਓਪਨ ਕਰ ਸਕਦੇ ਹੋ। ਜੌਬ ਚਾਹੀਦੀ ਹੈ ਤਾਂ ਤੁਸੀਂ ਕੋਰਟਸ ਵਿੱਚ ਜੌਬ ਮਿਲ ਸਕਦੀ ਹੈ ਤੁਹਾਨੂੰ, ਲਾਇਰਸ ਦੇ ਨਾਲ ਜੌਬ ਮਿਲ ਸਕਦੀ ਹੈ, ਕੋਈ ਵੀ ਲੀਗਲ ਫਰਮ 'ਚ ਜੌਬ ਮਿਲ ਸਕਦੀ ਹੈ।
ਓਕੇ। ਮਤਲਬ ਗੁੱਡ।
ਸੋ ਇਹ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਜੇ ਤੁਸੀਂ ਐਕਚੁਅਲੀ 'ਚ ਲਾਅ ਇੰਡਸਟਰੀ ਜਾਣਾ ਚਾਹੁੰਦੇ ਹੋ।
ਓਕੇ। ਨਹੀਂ ਜੀ, ਬਹੁਤ ਵਧੀਆ। ਸੋ ਬੇਸਿਕਲੀ ਮੈਨੂੰ ਲੱਗਦਾ ਵੀ ਕੋਰਸ ਤਾਂ ਤੁਹਾਡੇ ਕੋਲ ਮਤਲਬ ਬਹੁਤ ਹੋਣਗੇ ਨਾ, ਪਰ ਜਿੱਦਾਂ ਇਹ ਕੁਝ ਕੋਰਸ ਦਾ ਆਪਾਂ ਐਕਸਪਲੇਨ ਕੀਤੇ ਨੇ, ਪਰ ਜੇ ਤੁਹਾਡਾ ਇੰਟਰਸਟ ਕਿਸੇ ਹੋਰ ਕੋਰਸ ਬਾਰੇ ਪੁੱਛਣ ਦਾ, ਤੁਸੀਂ ਥੱਲੇ ਕਮੈਂਟ ਜ਼ਰੂਰ ਕਰਿਓ। ਆਪਾਂ ਨੈਕਸਟ ਵੀਡੀਓ ਜ਼ਰੂਰ ਕਰਾਂਗੇ ਤੇ ਬਾਈ ਜੀ ਨੂੰ ਬਿਠਾ ਕੇ ਆਪਾਂ ਸਾਰਾ ਉਹ ਵੀ ਐਕਸਪਲੇਨ ਕਰਾਂਗੇ। ਇੱਕ ਮੇਰੀ ਦੋਸਤ ਕਰਦੀ ਸੀ ਇਵੈਂਟ ਪਲੈਨਰ ਦਾ, ਇਹ ਕੋਰਸ ਕਿੱਦਾਂ ਦਾ, ਮਤਲਬ ਕਿਵੇਂ ਦਾ ਇਹ, ਕੀ ਇਹਦਾ ਫਾਇਦਾ ਹੈਗਾ ਆਪਾਂ ਨੂੰ?
ਹਾਂਜੀ, ਇਵੈਂਟ ਪਲਾਨਰ ਵੀ ਬਹੁਤ ਹੀ ਵਧੀਆ ਕੋਰਸ ਆ, ਚਾਹੇ ਫੀਮੇਲਸ ਚਾਹੇ ਮੇਲਸ, ਦੋਨੋਂ ਹੀ ਇਸ ਇੰਡਸਟਰੀ ਵਿੱਚ ਵੈਰੀ ਡੋਮੀਨੈਂਟਲੀ ਅਸੀਂ ਦੇਖਣ ਨੂੰ ਮਿਲਦਾ ਸਾਨੂੰ ਕਿ male and female.
ਓਕੇ
Event planner ਇੱਦਾਂ ਆ, ਜੇ ਆਪਾਂ ਬਿਲਕੁਲ ਛੋਟੇ ਐਂਗਲ ਤੋਂ ਸ਼ੁਰੂ ਕਰ ਲਈਏ, ਕਿਸੇ ਦਾ ਵੀ ਤੁਸੀਂ ਵਿਆਹ ਅਰੇਂਜ ਕਰਨਾ, ਕੋਈ ਵੀ ਮੇਲੇ ਕਰਾਉਣੇ ਆ, ਕੋਈ ਵੀ ਵੱਡੀ ਕੰਪਨੀਜ਼ ਦੀਆਂ ਕਾਨਫਰੰਸ ਪਾਰਟੀਆਂ ਕਰਨੀਆਂ ਆ, ਕਿਸੇ ਵੀ ਤਰ੍ਹਾਂ ਦਾ ਜੇ ਇਵੈਂਟ ਪਲਾਨ ਕਰਨਾ ਆ, ਉਹਦੇ ਲਈ ਇੱਕ ਬਹੁਤ ਹੀ ਬਿਊਟੀਫੁਲ ਕੋਰਸ ਬਣਾਇਆ ਗਿਆ।
ਓਕੇ ਹੂੰ ਹੂੰ ਓਕੇ ਹੂੰ
ਇਹਨੂੰ ਕਹਿੰਦੇ ਆ conference and event planner.
okay
ਤੇ ਇਹਦੇ ਵਿੱਚੋਂ ਤੁਹਾਨੂੰ ਸਭ ਕੁਝ ਸਿਖਾਇਆ ਜਾਂਦਾ ਹੈ ਕਿ ਇੱਕ ਇਵੈਂਟ ਪਲਾਨ ਕਰਨ ਲਈ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੋ ਸਕਦੀ ਹੈ, ਕੀ ਸਕਿੱਲ ਸੈੱਟ ਚਾਹੀਦਾ।
ਓਕੇ ਕਿੱਦਾਂ ਕਰ ਹੂੰ ਹੂੰ ਓਕੇ
ਸੋ ਇਹ ਕੋਰਸ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਵੈਂਟ ਪਲਾਨ ਕਰ ਸਕਦੇ ਹੋ, ਛੋਟੇ ਤੋਂ ਛੋਟਾ ਜਾਂ ਵੱਡੇ ਤੋਂ ਵੱਡਾ।
ਓਕੇ
ਅਗੇਨ, ਇਹਦੇ ਵਿੱਚ ਵੀ ਸੈਲਫ ਇੰਪਲੋਇਮੈਂਟ ਹੈਗੀ ਆ, you can open up your own company, ਜਾਂ ਜੇ ਤੁਸੀਂ ਕਿਸੇ ਜੌਬ ਕੰਪਨੀ ਦੇ ਨਾਲ ਜੌਬ ਕਰਨੀ ਆ।
okay ਬਿਲਕੁਲ ਹੂੰ
ਹੁਣ ਕਾਫੀ ਵੱਡੀਆਂ ਕੰਪਨੀਜ਼ ਆ ਕਾਰਪੋਰੇਟ, ਉਹਨਾਂ ਦੇ ਇਵੈਂਟ ਹੁੰਦੇ ਹੀ ਰਹਿੰਦੇ ਆ, ਐਵਰੀ ਵੀਕਲੀ ਇਵੈਂਟਸ ਹੈਗੇ ਆ, ਬਾਈ ਵੀਕਲੀ ਇਵੈਂਟਸ ਹੈਗੇ ਆ।
ਓਕੇ ਓਕੇ
ਉਹਨਾਂ ਨੂੰ ਇੱਕ event planner team proper hire ਕਰਨੀ ਪੈਂਦੀ ਹੈ। ਸੋ ਇਹਦੇ ਵਿੱਚ ਵੀ ਕਾਫੀ ਓਪਰਚੁਨਿਟੀ ਹੈ।
ਤੇ ਬਾਈ ਜੀ, ਹੁਣ ਨਾ ਸਵਾਲ ਆਪਾਂ ਨੂੰ ਇਹ ਆਉਣਗੇ ਸਭ ਤੋਂ ਵੱਡੇ ਵੀ ਇਹ ਕੋਰਸ ਸਾਡੇ ਕੋਲ ਟਾਈਮ ਘੱਟ ਹੁੰਦਾ, ਕੀ ਅਸੀਂ ਆਨਲਾਈਨ ਕਰ ਸਕਦੇ? ਸਾਰੇ ਕੋਰਸਾਂ ਦੀ ਕੀ ਡਿਊਰੇਸ਼ਨ ਹੁੰਦੀ ਹੈ, ਸਾਲ ਹੁੰਦੀ ਆ ਜਾਂ ਇਨ ਪਰਸਨ ਜੇ ਨਹੀਂ ਕਰਨਾ ਤਾਂ ਅਸੀਂ ਆਨਲਾਈਨ ਆਪਸ਼ਨ ਕਰ ਸਕਦੇ ਹਾਂ?
ਸਾਡੇ ਕੋਲ ਜਿੰਨੇ ਵੀ ਕੋਰਸਸ ਆ, 90% ਕੋਰਸਸ ਟੋਟਲੀ ਆਨਲਾਈਨ ਆ, ਤੁਹਾਨੂੰ college ਜਾਣ ਦੀ ਜ਼ਰੂਰਤ ਨਹੀਂ ਹੈ।
Okay okay
ਉਹਦੇ ਵਿੱਚੋਂ ਕਈ ਮੈਡੀਕਲ ਜਾਂ ਲਾਅ ਰਿਲੇਟਡ ਕੋਰਸਸ ਆ ਜਿਹੜੀ ਕਿ ਮਿਨਿਸਟਰੀ ਅਲਾਉ ਹੀ ਨਹੀਂ ਕਰਦੀ ਆਨਲਾਈਨ ਟੀਚ ਹੋਣਾ। ਉਹਨਾਂ ਕੋਰਸਸ ਲਈ ਤੁਹਾਨੂੰ ਇਨ ਪਰਸਨ ਜਾਣਾ ਪੈਂਦਾ, ਤੇ ਅਦਰਵਾਈਜ਼ ਸਾਡੇ ਕੋਲ ਟੋਟਲੀ ਆਨਲਾਈਨ ਕੋਰਸਸ ਆ।
okay
ਤੇ ਸਭ ਤੋਂ ਵਧੀਆ ਗੱਲ ਇਹ ਆ ਕਿ ਇਹ ਕੋਰਸਸ ਤੁਹਾਡੀ ਕਲਾਸ ਟਾਈਮਿੰਗ ਪੂਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਹੁੰਦੀ, ਦਿਨ ਦੀ 3 ਤੋਂ 4 ਘੰਟੇ ਕਲਾਸ ਹੁੰਦੀ ਹੈ, ਜਾਂ ਮਾਰਨਿੰਗ ਜਾਂ ਈਵਨਿੰਗ।
okay
ਤੇ ਤੁਸੀਂ ਆਪਣੇ ਸਕੇਜੂਲ ਦੇ ਹਿਸਾਬ ਨਾਲ ਕੋਰਸ ਦੀ ਡਿਊਰੇਸ਼ਨ ਦੇ ਦਿਨ ਦੇ ਹਿਸਾਬ ਨਾਲ ਸਕੇਜੂਲ ਸਿਲੈਕਟ ਕਰ ਸਕਦੇ ਹੋ, ਤੇ ਫਿਰ ਤੁਸੀਂ ਸ਼ਾਮ ਦੀਆਂ ਕਲਾਸਿਸ ਲੈਣੀਆਂ, ਸ਼ਾਮ ਦੀਆਂ ਲੈ ਸਕਦੇ ਹੋ ਜਾਂ morning.
okay okay
ਤੇ ਤੀਜੀ ਆਪਸ਼ਨ ਇੱਕ ਹੋਰ ਆ, ਸਾਡੇ ਕੋਲ ਸੈਲਫ ਸਟੱਡੀ ਕੋਰਸਸ ਵੀ ਹੈਗੇ ਆ।
okay
ਉਹਨਾਂ ਦੀ ਨਾ ਕੋਈ ਮਾਰਨਿੰਗ ਕਲਾਸ ਹੁੰਦੀ ਹੈ, ਨਾ ਈਵਨਿੰਗ।
okay
ਤੁਸੀਂ ਥਰੂ ਆਊਟ ਦਾ ਡੇ 24/7 ਜਦ ਮਰਜ਼ੀ ਆਪਣੇ ਪੋਰਟਲ 'ਚ ਲੌਗਇਨ ਕਰੋ ਤੇ ਸੈਲਫ ਸਟੱਡੀ ਕਰੋ।
okay
ਨਾ ਹੀ ਤੁਹਾਨੂੰ ਉਹਦੇ ਵਿੱਚ ਕਿਸੇ ਇੰਸਟ੍ਰਕਟਰ ਨੇ ਪੜ੍ਹਾਉਣਾ, ਨਾ ਹੀ ਕੋਈ ਤੁਹਾਨੂੰ ਦੇਖ ਰਿਹਾ।
okay
ਤੁਸੀਂ ਟੋਟਲੀ ਆਪਣੇ ਪੇਸ 'ਤੇ ਉਹਨੂੰ ਪੜ੍ਹਾਈ ਕਰ ਸਕਦੇ ਹੋ ਤੇ 24/7 ਉਹ ਕਲਾਸ ਓਪਨ ਰਹਿੰਦੀ ਹੈ। Just log in any time ਤੇ ਆਪਣਾ ਕੋਰਸ ਰਿਵਿਊ ਕਰਦੇ ਰਹੋ And ਤੁਸੀਂ ਆਪਣਾ ਡਿਪਲੋਮਾ ਲੈ ਕੇ ਅੱਗੇ ਵੱਧ ਸਕਦੇ ਹੋ।
okay. ਸੋ ਦੋਸਤੋ, ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਹੋਣੀ ਆ। ਸੋ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਕਿੱਡਾ ਵੱਡਾ ਸਕੈਮ ਮੋਸਟਲੀ ਸਾਡੇ ਨਾਲ ਲੋਕ ਕਰਦੇ ਨੇ ਕਿ ਸਾਨੂੰ ਰੀਲ 'ਚ ਦਿਖਾ ਦਿੰਦੇ ਨੇ ਕਿ ਤੁਹਾਨੂੰ $75,000 ਮਿਲੂਗਾ। ਹਰ ਇੱਕ ਨੂੰ 75,000 ਨਹੀਂ ਮਿਲਦਾ ਤੇ ਪੜ੍ਹਨਾ ਪੈਂਦਾ, ਇਹ ਕੋਈ ਦੱਸਦਾ ਨਹੀਂ ਹੈਗਾ। ਹਾਂ, ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਸਕਿੱਲ ਸਿੱਖਣਾ ਚਾਹੁੰਦੇ ਹੋ, ਪਲੱਸ ਗ੍ਰਾਂਟ ਲੈਣਾ ਚਾਹੁੰਦੇ ਹੋ, ਤਾਂ ਬਹੁਤ ਵਧੀਆ ਆਪਸ਼ਨ ਆ। ਇੱਕ ਲਾਸਟ ਸਵਾਲ ਬਾਈ ਜੀ, ਮੋਸਟਲੀ ਜਿਵੇਂ ਮੇਰਾ ਪਰਿਵਾਰ ਆ, ਐਂ ਹੋਰ ਵੀ ਬਹੁਤ ਫੈਮਲੀਆਂ ਹੋਣਗੀਆਂ ਨਾ। ਮੈਂ ਜਦੋਂ ਮੇਰੀ ਵਾਈਫ ਨੂੰ ਕਿਹਾ ਸੀ ਕਿ ਇਦਾਂ ਗ੍ਰਾਂਟ ਮਿਲਦੀ ਹੈ ਨਾ, ਤਾਂ ਉਹ ਕਹਿੰਦੇ ਵੀ ਆਪਾਂ ਨਹੀਂ ਲੈਣਾ, ਇਦਾਂ ਦਾ ਕੋਈ ਚੱਕਰ ਨਾ ਪੈ ਜੇ, ਇਦਾਂ ਦਾ ਕੋਈ ਇਹਦਾ ਨੁਕਸਾਨ ਹੈਗਾ ਜੇ ਆਪਾਂ, ਚਲੋ ਆਪਣੇ ਬੱਚੇ ਹੈਗੇ ਨੇ, ਇਨਕਮ ਵੀ ਘੱਟ ਆ, ਜੇ ਗ੍ਰਾਂਟ ਲੈਣੇ ਆਪਾਂ ਨੂੰ ਅੱਗੇ ਜਾ ਕੇ ਟੈਕਸ ਨਾ ਕਿਤੇ ਬਾਹਲਾ ਭਰਨਾ ਪੈ ਜੇ। ਇੱਕ ਕੋਈ ਨਾਰਮਲ ਸਵਾਲ ਦਿਮਾਗ 'ਚ ਆ ਜਾਂਦਾ ਲੋਕਾਂ ਦੇ ਵੀ ਇਹਦਾ ਕੋਈ ਚੱਕਰ ਨਾ ਪੈ ਜੇ, ਇਹਦਾ ਐ ਨਾ ਹੋ ਜੇ, ਇਦਾਂ ਦਾ ਕੋਈ ਨੁਕਸਾਨ ਇਹਦਾ?
ਹਾਂਜੀ। ਨਹੀਂ, ਇਹਦਾ ਕੋਈ ਬਿਲਕੁਲ ਕੋਈ ਨੁਕਸਾਨ ਨਹੀਂ ਹੈਗਾ। ਇਹ ਤੁਹਾਨੂੰ ਅੱਗੇ ਵਧਣ ਲਈ ਲਾਈਫ 'ਚ ਸਪੋਰਟ ਕਰ ਰਹੀ ਹੈ ਗਵਰਨਮੈਂਟ, ਤੇ ਜੇ ਉਹਦਾ ਕੋਈ ਨੈਗੇਟਿਵ ਇਫੈਕਟ ਹੋਵੇ ਤਾਂ ਉਹ ਪ੍ਰੋਗਰਾਮ ਦਾ ਬੈਨੀਫਿਟ ਲੋਕੀ ਲੈ ਹੀ ਨਹੀਂ ਪਾਣਗੇ। ਸੋ ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਓਕੇ ਓਕੇ
ਬਸ ਜਿਹੜਾ ਵੀ ਪਰਸਨ ਜਾਂ ਐਪਲੀਕੈਂਟ ਤੁਸੀਂ ਕਹਿ ਲਓ ਜਾਂ ਸਟੂਡੈਂਟ ਇਸ ਗ੍ਰਾਂਟ ਦਾ ਫਾਇਦਾ ਲੈਂਦਾ, ਉਹਨਾਂ ਦੀ ਇੱਕ ਸੋਲ ਡਿਊਟੀ ਹੈਗੀ ਹੈ ਕਿ ਉਹਨਾਂ ਦਾ ਕਾਲਜ ਕੰਪਲੀਟ ਹੋਵੇ, ਐਜੂਕੇਸ਼ਨ ਕੰਪਲੀਟ ਹੋਵੇ, ਸੋ that ਜਿਹੜੀ ਇਹ ਲੋਨ ਆ, ਗ੍ਰਾਂਟ ਆ, ਇਹ ਲੋਨ ਵਿੱਚ ਕਨਵਰਟ ਨਾ ਹੋਵੇ।
ਹੂੰ ਓਕੇ ਓਕੇ ਹਾਂ
ਤੇ ਜੇ ਇਹਦਾ ਕੋਈ ਨੈਗੇਟਿਵ ਇੰਪੈਕਟ ਹੈਗਾ, ਉਹ ਤੁਹਾਡੇ ਐਕਸ਼ਨਸ ਨਾਲ ਹੀ ਹੋਊਗਾ।
ਹੂੰ
ਅਦਰਵਾਈਜ਼ ਇਹ ਬਹੁਤ ਹੀ ਕਲੀਨ ਗਵਰਨਮੈਂਟ ਦਾ ਪ੍ਰੋਗਰਾਮ ਹੈ ਤੇ ਤੁਹਾਨੂੰ ਸਿਰਫ ਸਪੋਰਟ ਕਰਨ ਲਈ ਬਣਿਆ, ਤੇ ਇਹਦਾ ਕੋਈ ਨੈਗੇਟਿਵ ਇੰਪੈਕਟ ਨਹੀਂ ਹੈਗਾ।
ਓਕੇ। ਸੋ ਇਹ ਸੀ ਸਾਡੀ ਵੀਡੀਓ ਜੀ, ਨੈਕਸਟ ਸਟੈਪ ਨੈਕਸਸ ਵੀਰ ਜਿਹੜੀ ਟੀਮ 'ਚ ਕੰਮ ਕਰਦੇ ਨੇ। ਸੋ ਬਹੁਤ ਵਧੀਆ ਬਾਈ ਜੀ ਨੇ ਐਕਸਪਲੇਨ ਕੀਤਾ। ਹੁਣ ਤੁਸੀਂ ਵੀ ਦੇਖ ਲਿਓ, ਜੇ ਤੁਸੀਂ ਉਸ ਐਪ ਬਾਰੇ ਤੁਸੀਂ ਵੀਡੀਓ ਹੁਣ ਦੇਖ ਲਈ ਪ੍ਰੋਪਰ ਕਿ ਅਸਲ ਦੇ ਵਿੱਚ ਸੱਚ ਕੀ ਆ। ਸੱਚ ਇਹੀ ਸੀਗਾ, ਚੰਗੀ ਚੀਜ਼ ਆ। ਹਾਂ, PR, citizen ਜਾਂ ਸੈਲਫ ਜਿਹੜੇ ਹੈਗੇ ਨੇ, ਤੁਸੀਂ ਕਰ ਸਕਦੇ ਹੋ। ਮੋਸਟਲੀ ਗੁੱਡ ਆ ਮੇਰੇ ਖਿਆਲ ਸਕਿੱਲ ਸਿੱਖਣੀ, ਕਿਉਂਕਿ ਅਸੀਂ ਜਦੋਂ ਕੋਈ ਕੰਮ ਛੱਡਦੇ ਆ, ਟਰੱਕਿੰਗ ਹੋ ਗਈ ਜਾਂ PR ਹੋ ਚੁੱਕੇ ਆ, ਹਾਊਸ ਵਾਈਫ ਆ, ਤਾਂ ਤੁਹਾਡੇ ਲਈ ਇੱਕ ਚੰਗੇ ਆਪਸ਼ਨ ਨੇ। ਨੈਕਸਟ ਵੀਡੀਓ ਦੇ ਵਿੱਚ ਅਸੀਂ ਹੋਰ ਵੀ ਕੋਰਸ ਐਕਸਪਲੇਨ ਕਰਾਂਗੇ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਨਾਲ ਹੋਇਆ ਕਿਤੇ ਪਿੱਛੇ ਵੀ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੋਵੇ ਤੇ ਬਾਅਦ ਵਿੱਚ ਸਟੱਡੀ ਵੀ ਕਰਨੀ ਹੈ, ਤੇ ਕਮੈਂਟ ਇਹ ਵੀ ਕਰਿਓ ਤੁਸੀਂ ਕਿਹੜੇ ਕੋਰਸ ਬਾਰੇ ਪੁੱਛਣਾ ਚਾਹੁੰਦੇ ਹੋ, ਤੁਹਾਡੀ ਬੈਕਗ੍ਰਾਉਂਡ ਤੁਹਾਡਾ ਕੀ ਸੀਗਾ, ਤੁਸੀਂ ਅੱਗੇ ਕੋਰਸ ਬਾਰੇ ਜਾਣਨਾ ਚਾਹੁੰਦੇ ਹੋ। ਬਾਕੀ ਮੋਰ ਇਨਫੋਰਮੇਸ਼ਨ ਲਈ ਤੁਸੀਂ ਬਾਈਆਂ ਨੂੰ ਕੰਟੈਕਟ ਕਰ ਸਕਦੇ ਹੋ। ਮੈਂ ਨੰਬਰ ਵਗੈਰਾ ਸਾਰਾ ਕੁਝ ਡਿਸਕ੍ਰਿਪਸ਼ਨ 'ਚ ਪਾਊਂ, ਪਲੱਸ ਸਕਰੀਨ ਤੇ ਵੀ ਫਲੈਸ਼ ਹੋ ਰਿਹਾ ਜੀ। ਧੰਨਵਾਦ।